ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
dalla ਜੀ, ਗੱਲ ਅਕਾਲੀ ਦਲ ਦੀ ਕਰੀਏ ਤਾਂ ਅਕਾਲੀ ਦਲ ਦੇ ਸੀਨੀਅਰ ਆਗੂ ਡਿੰਪੀ ਢਿੱਲੋਂ ਨੇ ਵੀ ਅਕਾਲੀ ਦਲ ਦੇ ਸਾਰੇ ਹੀ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਸਵਾਲ ਹੁਣ ਇੱਥੇ dalla ਜੀ ਇੱਕ ਬਹੁਤ ਵੱਡਾ ਖੜਾ ਹੋ ਗਿਆ ਕਿ ਜਿਹੜੇ ਅਕਾਲੀ ਦਲ ਦੇ ਅਸੀਂ ਦੇਖ ਰਹੇ ਹਾਂ ਕਈ ਵੱਡੇ ਵੱਡੇ ਲੀਡਰ ਨੇ, ਸੀਨੀਅਰ ਲੀਡਰ ਨੇ, ਇੱਕ ਇੱਕ ਕਰਕੇ ਜੋ ਹੈ ਪਾਰਟੀ ਤੋਂ ਅਸਤੀਫਾ ਕਿਉਂ ਦੇ ਰਹੇ ਨੇ, ਲਗਾਤਾਰ ਅਜਿਹੀਆਂ ਖਬਰਾਂ ਕਿਉਂ ਆ ਰਹੀਆਂ ਨੇ? ਦੂਜਾ ਵੱਡਾ ਸਵਾਲ ਹੈ ਕਿ ਜ਼ਿਮਨੀ ਚੋਣ ਤੋਂ ਪਹਿਲਾਂ ਡਿੰਪੀ ਢਿੱਲੋਂ ਦਾ ਇਸ ਤਰੀਕੇ ਨਾਲ ਅਸਤੀਫਾ ਦੇ ਦਿੱਤਾ ਜਾਣਾ ਆਖਿਰ ਇਹ ਸੰਕੇਤ ਕੀ ਦੇ ਰਿਹਾ ਹੈ?
ਹਰਜੋਤ ਜੀ, ਬਹੁਤ ਅਹਿਮ ਤੁਹਾਡਾ ਸਵਾਲ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜਾ ਬੁਰਾ ਵਕਤ ਹੈ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਅਸਤੀਫਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਗਿੱਦੜਬਾਹਾ ਹਲਕੇ ਦੇ ਵਿੱਚ ਘੱਟੋ ਘੱਟ ਇੱਕ ਬਹੁਤ ਵੱਡਾ ਘਾਟਾ ਹੈ। ਉਹ ਹਲਕਾ ਕੁਝ ਦਿਨ ਪਹਿਲਾਂ ਜਦੋਂ ਮੈਂ ਸੁਰਜੀਤ ਸਿੰਘ ਧੀਮਾਨ ਹੋਣਾਂ ਦੀ ਧਰਮ ਪਤਨੀ ਦੇ ਭੋਗ ਮੌਕੇ ਉੱਥੇ ਗਿਆ, ਬਹੁਤ ਸਾਰੇ ਲੋਕ ਆਲੇ ਦੁਆਲੇ ਦੇ ਹਲਕਿਆਂ ਤੋਂ ਆਏ ਸੀ ਔਰ ਗਿੱਦੜਬਾਹਾ ਹਲਕੇ ਬਾਰੇ ਜੋ ਰਿਪੋਰਟ ਮਿਲੀ ਸੀ ਕਿ ਅਗਰ ਡਿੰਪੀ ਢਿੱਲੋਂ ਨੂੰ ਸ਼੍ਰੋਮਣੀ ਅਕਾਲੀ ਦਲ ਟਿਕਟ ਦਿੰਦਾ ਹੈ ਤੇ ਉਹ ਪੂਰੇ ਮੁਕਾਬਲੇ ਦੇ ਵਿੱਚ ਨੇ। ਤੇ ਇਸ ਬਾਰੇ ਮੰਨਿਆ ਜਾ ਰਿਹਾ ਸੀ ਕਿ ਤੁਸੀਂ ਭਾਵੇਂ ਜਲੰਧਰ ਚ ਅਕਾਲੀ ਦਲ ਨੂੰ ਜ਼ਿਆਦਾ ਵੋਟਾਂ ਨਹੀਂ ਪਈਆਂ ਜਾਂ ਜ਼ਿਮਨੀ ਚੋਣਾਂ ਚ ਅਕਾਲੀ ਦਲ ਕੁਝ ਖਾਸ ਨਹੀਂ ਕਰ ਪਾਇਆ, ਪਰ ਡਿੰਪੀ ਢਿੱਲੋਂ ਇਸ ਵਾਰ ਜਿੱਤ ਦੇ ਦਾਅਵੇਦਾਰ ਦੇ ਰੂਪ ਦੇ ਵਿੱਚ ਦੇਖੇ ਜਾ ਰਹੇ ਸੀ ਗਿੱਦੜਬਾਹਾ ਦੇ। ਹੁਣ 25 ਤਰੀਕ ਨੂੰ ਕੱਲ ਅਚਾਨਕ ਜਿਹੜਾ ਘਟਨਾਕ੍ਰਮ ਹੋਇਆ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦਾ ਇੱਕ ਵਾਰ ਫੇਰ ਇਹਦੇ ਨਾਲ ਵੱਡਾ ਨੁਕਸਾਨ ਹੋਣ ਦਾ ਮੈਨੂੰ ਅੰਦੇਸ਼ਾ ਨਜ਼ਰ ਆ ਰਿਹਾ। ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ? ਕੱਲ ਉਹਨਾਂ ਨੇ ਬਕਾਇਦਾ ਇੱਕ ਵੀਡੀਓ ਜਾਰੀ ਕੀਤੀ। ਉਸ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤੇ ਜਦੋਂ ਦਿਨ ਵੇਲੇ ਡਿੰਪੀ ਢਿੱਲੋਂ ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਨੇ ਦੋ ਤਿੰਨ ਗੱਲਾਂ ਕੀਤੀਆਂ। ਉਹ ਕਹਿੰਦੇ ਪਰਿਵਾਰ ਇਕੱਠਾ ਹੋ ਗਿਆ। ਇੱਕ ਤਰੀਕੇ ਨਾਲ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਿਆਸਤ ਦੇ ਵਿੱਚ ਬਹੁਤ ਵਾਰੀ ਵਰਤੋਂ ਹੋ ਜਾਂਦੀ ਹੈ ਕਿਸੇ ਨਾ ਕਿਸੇ ਦੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਬਹੁਤ ਸਾਰੇ ਲੋਕ ਨੇ ਸਿਆਸਤ 'ਚ ਪੋਲੀਟੀਕਲ ਪਾਰਟੀਆਂ ਵੱਲੋਂ ਜਾਂ ਲੀਡਰਾਂ ਵੱਲੋਂ ਉਹਨਾਂ ਦੀ ਵਰਤੋਂ ਕਰ ਲਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੇ ਸੰਕੇਤ ਡਿੰਪੀ ਢਿੱਲੋਂ ਉਹਨਾਂ ਵੱਲੋਂ ਵੀ ਉਚੇਚੇ ਤੌਰ ਤੇ ਦਿੱਤੇ ਗਏ, ਪਰ ਉਹਨਾਂ ਨੇ ਕੁਝ ਵੀ ਮਾੜਾ ਬਿਆਨ ਨਹੀਂ ਦਿੱਤਾ, ਨਾ ਸੁਖਬੀਰ ਸਿੰਘ badal ਬਾਰੇ ਨਾ ਅਕਾਲੀ ਦਲ ਬਾਰੇ। ਪਰ ਉਹਨਾਂ ਨੇ ਸ਼ਾਮ ਨੂੰ ਜਿਹੜੀ ਇੱਕ ਵੀਡੀਓ ਜਾਰੀ ਕੀਤੀ ਉਹ ਬੜੀ ਦਿਲਚਸਪ ਹੈ। ਉਸ ਵੀਡੀਓ ਦੇ ਵਿੱਚ ਕੀ ਕੀ ਹੈ ਉਹ ਜ਼ਰੂਰ ਇਸ ਵਕਤ ਸਾਂਝਾ ਕਰਨਾ ਜ਼ਰੂਰੀ ਹੈ। ਪਰ ਮੈਂ ਉਸ ਤੋਂ ਪਹਿਲਾਂ ਇਹ ਦੱਸਦਾ ਕਿ ਡਿੰਪੀ ਢਿੱਲੋਂ 2017 ਚ ਵੀ ਚੋਣ ਲੜੇ, 22 ਚ ਵੀ। ਰਾਜਾ ਵੜਿੰਗ ਤੋਂ ਦੋਨੋਂ ਵਾਰੀ ਉਹ ਹਾਰੇ, ਪਰ ਪਿਛਲੀ ਵਾਰੀ 22 ਦੇ ਵਿੱਚ ਜਿਹੜੀ ਹਾਰ ਸੀ ਡਿੰਪੀ ਢਿੱਲੋਂ ਦੀ ਉਹ ਮਹਿਜ਼ 1300 ਵੋਟਾਂ ਦੇ ਆਲੇ ਦੁਆਲੇ ਸੀ।
ਇਸ ਕਰਕੇ ਉਸ ਹਲਕੇ ਦੇ ਵਿੱਚ ਡਿੰਪੀ ਢਿੱਲੋਂ ਦੀ ਪਕੜ ਚੰਗੀ ਮੰਨੀ ਜਾਂਦੀ ਹੈ, ਕਿਉਂਕਿ 1717 ਤੋਂ 22 ਤੱਕ ਵੀ ਜਿਹੜੀ, 12 ਤੋਂ 17 ਤੱਕ ਵੀ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ ਔਰ 7 ਤੋਂ 12, ਉਹਦੇ ਵਿੱਚ ਵੀ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਉੱਥੇ ਚੰਗੇ ਕੰਮ ਕੀਤੇ, ਖੁਦ ਟਰਾਂਸਪੋਰਟਰ ਨੇ। ਹੁਣ ਇਸ ਵਾਰ ਵੀ ਮਨਪ੍ਰੀਤ badal ਜਦੋਂ ਅਕਾਲੀ ਦਲ ਛੱਡ ਕੇ ਗਏ ਸੀ, ਉਸ ਤੋਂ ਬਾਅਦ ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ। ਉਸ ਤੋਂ ਪਹਿਲਾਂ ਡਿੰਪੀ ਢਿੱਲੋਂ ਉਹਨਾਂ ਨੇ ਮਿਹਨਤ ਕੀਤੀ, ਪਰ ਪ੍ਰਕਾਸ਼ ਸਿੰਘ badal ਨੇ ਮਨਪ੍ਰੀਤ badal ਨੂੰ ਉੱਥੋਂ ਮੈਦਾਨ 'ਚ ਉਤਾਰਿਆ ਸੀ। ਹੁਣ ਡਿੰਪੀ ਢਿੱਲੋਂ ਦੀ ਚਿੰਤਾ ਇਸ ਗੱਲ ਕਰਕੇ ਵੱਧ ਰਹੀ ਸੀ ਕਿ ਮਨਪ੍ਰੀਤ badal ਹਲਕੇ 'ਚ ਸਰਗਰਮੀ ਫੜ ਰਹੇ ਨੇ, ਮਨਪ੍ਰੀਤ badal ਉੱਥੇ ਲੋਕਾਂ ਨੂੰ ਮਿਲ ਰਹੇ ਨੇ। ਡਿੰਪੀ ਢਿੱਲੋਂ ਉਹਨਾਂ ਵੱਲੋਂ ਇਹ ਲਗਾਤਾਰ ਹਰ ਜਗ੍ਹਾ ਕਿਹਾ ਗਿਆ। ਡਿੰਪੀ ਢਿੱਲੋਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਹੈ ਕਿ ਅਗਰ ਮਨਪ੍ਰੀਤ badal ਲੜ ਰਹੇ ਨੇ, ਕੀ ਮਨਪ੍ਰੀਤ badal bjp ਵੱਲੋਂ ਲੜਨਗੇ? ਕਿਤੇ ਮਨਪ੍ਰੀਤ badal ਤੇ badal ਪਰਿਵਾਰ ਦਾ ਜਿਹੜਾ ਮੁੜ ਸ਼ੁਰੂ ਹੋਇਆ ਮਿਲਵਰਤਨ ਹੈ, ਕਿਉਂਕਿ ਸੁਖਬੀਰ ਔਰ ਮਨਪ੍ਰੀਤ badal ਦੇ ਵਿਚਾਲੇ ਕਹਿੰਦੇ ਹੁਣ ਚੰਗੀ ਪਰਿਵਾਰਕ ਸਾਂਝ ਹੈ, ਕੀ ਉਹ ਦੁਬਾਰਾ ਪਰਿਵਾਰਕ ਸਾਂਝ ਕਿਤੇ ਅਕਾਲੀ ਦਲ ਦੇ ਲਈ ਫੈਸਲਾ ਕਰਨ ਦੇ ਵਿੱਚ ਮੁਸੀਬਤਾਂ ਜਾਂ ਦਿੱਕਤਾਂ ਤਾਂ ਨਹੀਂ ਪੈਦਾ ਕਰ ਰਹੀ? ਅਸਲ 'ਚ ਡਿੰਪੀ ਢਿੱਲੋਂ ਦੀ ਨਾਰਾਜ਼ਗੀ ਦਾ ਮੁੱਖ ਕਾਰਨ ਇਹ ਹੈ ਕਿ ਉਹ ਬਾਰ-ਬਾਰ ਸੰਕੇਤਾਂ ਦੇ ਰੂਪ 'ਚ ਇਹ ਜਾਣਨ ਦੀ ਕੋਸ਼ਿਸ਼ ਕਰਦੇ ਰਹੇ ਕਿ ਕੀ ਸੁਖਬੀਰ badal ਚੋਣ ਲੜਨਗੇ ਜਾਂ ਡਿੰਪੀ ਢਿੱਲੋਂ ਉਹਨਾਂ ਨੂੰ ਖੁਦ ਟਿਕਟ ਦਿੱਤੀ ਜਾਏਗੀ। ਔਰ ਜਿਹੜੀ ਵੀਡੀਓ ਜਾਰੀ ਕੀਤੀ ਹੈ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਇਹ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ। ਕੁਝ ਹਿੱਸਾ ਇਸ ਵੀਡੀਓ ਦਾ ਜਿਹੜਾ ਹੈ ਉਹ ਅਸੀਂ ਜ਼ਰੂਰ ਸੁਣਦੇ ਵੀ ਹਾਂ, ਪਰ ਉਸ ਤੋਂ ਪਹਿਲਾਂ ਉਹਦਾ ਮਜਮੂਨ ਮੈਂ ਦੱਸ ਦਿੰਦਾ। ਡਿੰਪੀ ਢਿੱਲੋਂ ਨੇ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਅਸਤੀਫਾ ਕਿਉਂ ਦਿੱਤਾ। ਉਹ ਕਹਿੰਦੇ ਮੈਨੂੰ ਇਸ ਗੱਲ ਦੀ ਚਿੰਤਾ ਹੋ ਰਹੀ ਸੀ, ਮੈਂ ਕਈ ਵਾਰ ਸੁਖਬੀਰ badal ਉਹਨਾਂ ਨੂੰ ਪੁੱਛਿਆ ਵੀ ਪ੍ਰਧਾਨ ਸਾਹਿਬ, ਤੁਸੀਂ ਚੋਣ ਲੜਨੀ ਹੈ ਜਾਂ ਤੁਸੀਂ ਮੈਨੂੰ ਚੋਣ ਲੜਾਣੀ ਹੈ, ਆਪਾਂ ਲੋਕਾਂ 'ਚ ਸਾਫ਼ ਕਰ ਦਈਏ, ਕਿਉਂਕਿ ਲੋਕਾਂ ਦੇ ਵਿੱਚ ਲੋਕ ਜਦੋਂ ਮੈਨੂੰ ਆ ਕੇ ਮਿਲਦੇ ਨੇ ਉਹਨਾਂ ਦੇ ਮਨ 'ਚ ਕਈ ਤਰ੍ਹਾਂ ਦੇ ਸਵਾਲ ਨੇ, ਕਿਉਂਕਿ ਮਨਪ੍ਰੀਤ badal ਇੱਥੇ ਸਰਗਰਮ ਨੇ। ਡਿੰਪੀ ਢਿੱਲੋਂ ਆਪਣੀ ਵੀਡੀਓ 'ਚ ਕਹਿੰਦੇ ਨੇ ਕਿ ਮਨਪ੍ਰੀਤ badal ਜਦੋਂ ਲੋਕਾਂ ਨੂੰ ਮਿਲਦੇ ਨੇ, ਉਹ ਕਿਸੇ ਨੂੰ bjp 'ਚ ਸ਼ਾਮਲ ਨਹੀਂ ਕਰਾ ਰਹੇ ਖੁੱਲ੍ਹ ਕੇ, ਉਹ ਮਿਲਦੇ ਨੇ, ਜਿਹਦੇ ਨਾਲ ਲੋਕਾਂ 'ਚ ਦੁਚਿੱਤੀ ਦੀ ਸਥਿਤੀ ਬਣ ਰਹੀ ਹੈ। ਔਰ ਬਹੁਤ ਸਾਰੇ ਲੋਕ, ਡਿੰਪੀ ਢਿੱਲੋਂ ਕਹਿੰਦੇ, ਮੈਨੂੰ ਆ ਕੇ ਮਿਲ ਰਹੇ ਨੇ ਕਿ ਕਿਤੇ ਆਪਣੇ ਨਾਲ ਧੋਖਾ ਨਾ ਹੋ ਜੇ। ਸੋ ਡਰ ਡਿੰਪੀ ਢਿੱਲੋਂ ਦੇ ਮਨ 'ਚ ਜੋ ਮੈਂ ਮਹਿਸੂਸ ਕੀਤਾ ਇਹ ਸੀ ਕਿ ਅਗਰ ਮਨਪ੍ਰੀਤ badal ਖੜੇ ਹੁੰਦੇ ਨੇ ਤੇ ਅਕਾਲੀ ਦਲ ਦਾ ਸਟੈਂਡ ਕੀ ਹੋਏਗਾ, ਕਿਉਂਕਿ ਸਾਨੂੰ ਪਤਾ ਹੈ ਜਲੰਧਰ ਦੇ ਵੈਸਟ ਹਲਕੇ 'ਚ ਅਕਾਲੀ ਦਲ ਨੇ ਬਸਪਾ ਦਾ ਹੀ ਸਮਰਥਨ ਕਰਤਾ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਜਾਂ ਜਿਹੜਾ ਉਹਨਾਂ ਦਾ ਨਵਾਂ ਸੰਸਦੀ ਬੋਰਡ ਬਣਿਆ, ਉਹ ਵਕਤ ਰਹਿੰਦੇ ਆਪਣੇ ਲੀਡਰਾਂ ਦੀ ਨਬਜ਼ ਨਹੀਂ ਫੜ ਪਾ ਰਹੇ। ਜਦੋਂ ਉਹਨਾਂ ਨੂੰ ਪਤਾ ਹੈ ਕਿ ਗਿੱਦੜਬਾਹਾ ਬਹੁਤ ਸੰਵੇਦਨਸ਼ੀਲ ਹਲਕਾ ਹੈ, ਸੁਖਬੀਰ badal ਲਗਾਤਾਰ ਸਰਗਰਮ ਨੇ, ਭਾਵੇਂ ਡਿੰਪੀ ਢਿੱਲੋਂ ਵੀ ਉਹਨਾਂ ਦੇ ਨਾਲ ਚੱਲ ਰਹੇ ਨੇ, ਸੁਖਬੀਰ badal ਨੂੰ ਪੂਰੀ ਕਲੈਰਿਟੀ ਦੇਣੀ ਚਾਹੀਦੀ ਸੀ।
ਡਿੰਪੀ ਢਿੱਲੋਂ ਸ਼ਾਇਦ ਇਸੇ ਕਰਕੇ ਨਾਰਾਜ਼ ਹੋਏ ਜਾਂ ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਟਿਕਟ ਕੱਟੀ ਜਾ ਸਕਦੀ ਹੈ, ਕਿਉਂਕਿ ਅਕਾਲੀ ਦਲ ਵੱਲੋਂ ਕੋਈ ਕਲੈਰਿਟੀ ਨਹੀਂ। ਡਿੰਪੀ ਢਿੱਲੋਂ ਇਹ ਤਾਂ ਸਾਫ਼ ਕਰਦੇ ਨੇ ਵੀ ਜੇ ਸੁਖਬੀਰ badal ਚੋਣ ਲੜਦੇ ਤਾਂ ਮੈਂ ਬਿਲਕੁਲ ਨਾਲ ਸੀ, ਤੇ ਜੇ ਕਿਤੇ ਮਨਪ੍ਰੀਤ badal ਆ ਜਾਂਦੇ ਤੇ ਫਿਰ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਤੇ ਚਿੰਤਾ ਹੈ ਵੀ ਕਿਤੇ ਮਨਪ੍ਰੀਤ badal ਤਾਂ ਨਹੀਂ ਆ ਜਾਣਗੇ। ਹਾਲਾਂਕਿ ਮਨਪ੍ਰੀਤ badal ਹਜੇ bjp 'ਚ ਨੇ, ਪਰ ਇੱਕ ਬੜੀ ਦਿਲਚਸਪ ਗੱਲ ਇਹ ਵੀ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ bjp ਦੇ ਪ੍ਰਧਾਨ ਨੇ ਉੱਥੋਂ ਦੇ, ਉਹ ਚਿੱਠੀ ਲਿਖਦੇ ਮਨਪ੍ਰੀਤ badal ਨੂੰ ਕਿ ਖੁੱਲ੍ਹ ਕੇ bjp ਕੈਂਡੀਡੇਟ ਦੀ ਮਦਦ ਕਰੋ, ਆਪਣੇ ਸਾਥੀਆਂ ਨੂੰ ਕਹੋ। ਉਦੋਂ ਮਨਪ੍ਰੀਤ badal ਦੇ ਦਿਲ ਦਾ ਇਲਾਜ ਚੱਲ ਰਿਹਾ ਸੀ, ਉਹਨਾਂ ਨੇ ਖੁੱਲ੍ਹ ਕੇ ਪ੍ਰਚਾਰ ਨਹੀਂ ਕੀਤਾ, ਜ਼ਮੀਨ ਤੇ ਜ਼ਿਆਦਾ ਆਏ ਨਹੀਂ। ਹਾਲਾਂਕਿ ਉਹਨਾਂ ਨੇ ਸੁਨੇਹੇ ਸੋਸ਼ਲ ਮੀਡੀਆ ਤੇ ਲਾਏ ਕਿ bjp ਨੂੰ ਵੋਟਾਂ ਪਾਓ। ਪਰ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਨੇ ਕਿ ਮਨਪ੍ਰੀਤ badal ਦੀ ਉਸ ਵੇਲੇ ਦੀ ਘੱਟ ਸਰਗਰਮੀ ਕਿਤੇ ਇਸ ਗੱਲ ਵੱਲ ਇਸ਼ਾਰਾ ਤਾਂ ਨਹੀਂ ਕਿ ਹੁਣ ਅਗਰ ਮਨਪ੍ਰੀਤ badal ਗਿੱਦੜਬਾਹਾ 'ਚ ਆਪਣੀ ਸਰਗਰਮੀ ਵਧਾਉਂਦੇ ਨੇ ਤੇ ਉਹ ਕੋਈ ਨਵਾਂ ਸਿਆਸੀ ਸਮੀਕਰਨ ਤਾਂ ਨਹੀਂ ਦਿਖੂ। ਹਾਲਾਂਕਿ ਮਨਪ੍ਰੀਤ badal bjp 'ਚ ਨੇ, ਪਰ ਸੁਖਬੀਰ badal ਨਾਲ ਉਹਨਾਂ ਦੀ ਜਿਹੜੀ ਸਾਂਝ ਬਣੀ ਹੈ ਨਵੇਂ ਸਿਰੇ ਤੋਂ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਵਾਰ ਫੇਰ ਦੁਚਿੱਤੀ ਦੀ ਸਥਿਤੀ ਬਣ ਗਈ। ਮੈਨੂੰ ਲੱਗਦਾ ਇਹੀ ਅਕਾਲੀ ਦਲ ਲਈ ਸਭ ਤੋਂ ਜ਼ਿਆਦਾ ਖਤਰਨਾਕ ਸਥਿਤੀਆਂ ਬਣੀਆਂ ਨੇ। ਅਕਾਲੀ ਦਲ ਇਹ ਤੈਅ ਨਹੀਂ ਕਰ ਪਾ ਰਿਹਾ ਕਿ ਅਸੀਂ ਸੁਖਬੀਰ badal ਨੂੰ ਚੋਣ ਲੜਾਣੀ ਹੈ ਜਾਂ ਡਿੰਪੀ ਢਿੱਲੋਂ ਨੂੰ, ਔਰ ਉਹ ਖੁੱਲ੍ਹ ਕੇ ਐਲਾਨ ਨਹੀਂ ਕਰ ਪਾ ਰਹੇ ਕਿ ਡਿੰਪੀ ਢਿੱਲੋਂ ਸਾਡੇ ਕੈਂਡੀਡੇਟ ਨੇ। ਡਿੰਪੀ ਢਿੱਲੋਂ ਦੇ ਮਨ 'ਚ ਇਸ ਗੱਲ ਦੀ ਚਿੰਤਾ ਹੈ ਕਿ ਅਗਰ ਅਕਾਲੀ ਦਲ ਨੇ ਕੋਈ ਵੱਖਰਾ ਫੈਸਲਾ ਕਰ ਲਿਆ ਤੇ ਫਿਰ ਮੈਂ ਕੀ ਕਰਾਂਗਾ। ਸ਼ਾਇਦ ਇਹੀ ਕਾਰਨ ਰਿਹਾ ਕਿ ਡਿੰਪੀ ਢਿੱਲੋਂ ਨੇ ਪਾਰਟੀ ਛੱਡਣ ਦਾ ਫੈਸਲਾ ਕੀਤਾ, ਕਿਉਂਕਿ ਉਹ ਕਹਿੰਦੇ ਮੈਂ ਬਾਰ-ਬਾਰ ਪੁੱਛਦਾ ਸੁਖਬੀਰ badal ਉਹਨਾਂ ਨੂੰ ਕਿ ਜਾਂ ਤੁਸੀਂ ਚੋਣ ਲੜੋ ਜਾਂ ਮੈਨੂੰ ਚੋਣ ਦਾ ਐਲਾਨ ਕਰੋ। ਜੇ ਮੇਰਾ ਵੀ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਚੋਣ ਲੜਨੀ, ਜੇ ਕੱਲ੍ਹ ਨੂੰ ਤੁਸੀਂ ਚੋਣ ਲੜਨੀ ਤਾਂ ਮੈਂ ਵਾਪਸ ਬੈਠ ਜਾਊਂਗਾ ਤੁਹਾਡੇ ਹੱਕ 'ਚ। ਸੋ ਡਿੰਪੀ ਢਿੱਲੋਂ ਕਹਿੰਦੇ ਵੀ ਮੈਂ ਮਨ ਤੇ ਬਹੁਤ ਬੋਝ ਸੀ, ਕਿਉਂਕਿ ਖਰਚਾ ਵੀ ਹੁੰਦਾ ਚੋਣਾਂ ਦੇ ਵਿੱਚ। ਸੋ ਇਹ ਸਥਿਤੀਆਂ ਚੋਂ ਮੈਂ ਇਹ ਨਿਚੋੜ ਵੀ ਕੱਢਦਾ ਛੋਟਾ ਜਿਹਾ ਹਰਜੋਤ ਜੀ ਕਿ ਸੁਖਬੀਰ ਸਿੰਘ badal ਇੱਕ ਵਾਰ ਫੇਰ ਵੱਡੀ ਗਲਤੀ ਕਰ ਗਏ। ਪੂਰੀ ਕਲੈਰਿਟੀ ਉਹਨਾਂ ਨੂੰ ਵਕਤ ਰਹਿੰਦੇ ਆਪਣੇ ਪਾਰਟੀ ਦੇ ਕਾਡਰ ਔਰ ਲੀਡਰਾਂ ਨੂੰ ਦੇਣੀ ਚਾਹੀਦੀ। ਹਾਲਾਂਕਿ ਮਨਪ੍ਰੀਤ badal ਅਗਰ bjp ਵੱਲੋਂ ਚੋਣ ਲੜਦੇ ਨੇ ਤਾਂ ਵੀ ਸੁਖਬੀਰ badal ਨੂੰ ਹੁਣੇ ਇਹ ਬਿਆਨ ਦੇਣੇ ਪੈਣੇ ਨੇ ਜਾਂ ਚਾਹੀਦੇ ਨੇ ਕਿ ਜੇ ਮਨਪ੍ਰੀਤ badal bjp ਵੱਲੋਂ ਚੋਣ ਲੜਦੇ ਨੇ ਤੇ ਅਸੀਂ ਮਨਪ੍ਰੀਤ badal ਨੂੰ ਹਰਾਉਣ ਲਈ ਜ਼ੋਰ ਲਾਵਾਂਗੇ ਤੇ ਅਸੀਂ ਅਕਾਲੀ ਦਲ ਨੂੰ ਹਰ ਹਾਲਤ 'ਚ ਜਿਤਾਵਾਂਗੇ। ਉਂਝ ਜੋ punjab 'ਚ ਅਕਾਲੀ ਦਲ ਦੀ ਸਥਿਤੀ ਹੈ, ਮਨਪ੍ਰੀਤ ਇਆਲੀ ਘਰ ਬੈਠੇ ਨੇ, ਪਾਰਟੀ ਦੀਆਂ ਗਤੀਵਿਧੀਆਂ 'ਚ ਨਹੀਂ, ਉੱਦਾਂ ਲੋਕ ਸੇਵਾ 'ਚ ਲੱਗੇ ਨੇ।
ਬੀਬੀ ਗਨੀਵ kaur ਮਜੀਠੀਆ ਪਹਿਲੀ ਵਾਰ ਦੇ ਐਮਐਲਏ ਨੇ, ਬਹੁਤੇ ਸਰਗਰਮ ਨਹੀਂ, ਆਪਣੇ ਹਲਕੇ 'ਚ ਸਰਗਰਮ ਨੇ। ਡਾਕਟਰ ਸੁਖਵਿੰਦਰ ਸੁੱਖੀ ਅਕਾਲੀ ਦਲ ਚੋਂ ਆਪ 'ਚ ਚਲੇ ਗਏ। ਸੋ ਕੁੱਲ ਮਿਲਾ ਕੇ ਪੰਜਾਬ 'ਚ ਅਕਾਲੀ ਦਲ ਦੇ ਵਿਧਾਇਕਾਂ ਦੀ ਬਹੁਤੀ ਸਰਗਰਮੀ ਨਹੀਂ। ਪਹਿਲਾਂ ਹੀ ਤਿੰਨ ਸੀ, ਉਹਨਾਂ 'ਚੋਂ ਦੋ ਰਹਿ ਗਏ, ਇੱਕ ਅਕਾਲੀ ਦਲ ਲਈ ਸਰਗਰਮ ਨਹੀਂ। ਹੁਣ ਗਨੀਵ kaur ਮਜੀਠੀਆ ਪਹਿਲੀ ਵਾਰ ਦੇ ਐਮਐਲਏ ਨੇ। ਹੁਣ ਅੱਜ ਸਥਿਤੀ ਅਕਾਲੀ ਦਲ ਦੀ ਇਹ ਹੈ ਕਿ ਅਕਾਲੀ ਦਲ ਆਪਣੇ ਫੈਸਲਿਆਂ ਕਰਕੇ ਮਾਰ ਖਾ ਰਿਹਾ। ਡਿੰਪੀ ਢਿੱਲੋਂ ਇੱਕ ਮਜ਼ਬੂਤ ਕੈਂਡੀਡੇਟ ਸੀ। ਅਗਰ ਸੁਖਬੀਰ ਬਾਦਲ ਨੇ ਡਿੰਪੀ ਢਿੱਲੋਂ ਨੂੰ ਉਮੀਦਵਾਰ ਐਲਾਨਿਆ ਹੁੰਦਾ ਤੇ ਅੱਜ ਇਹ ਸਥਿਤੀ ਨਹੀਂ ਸੀ ਹੋਣੀ। ਹੁਣ ਅਕਾਲੀ ਦਲ ਉੱਥੇ ਕਿਸੇ ਵੀ ਉਮੀਦਵਾਰ ਨੂੰ ਉਤਾਰੇ, ਪਰ ਇੱਕ ਵੱਡਾ ਜਨ ਸਮਰਥਨ ਜਾਂ ਹਮਦਰਦੀ ਹੈ ਜਿਹੜੀ, ਉਹ ਡਿੰਪੀ ਢਿੱਲੋਂ ਲੈ ਗਏ। ਮੈਨੂੰ ਇਹ ਲੱਗਦਾ ਸ਼ਾਇਦ ਸੁਖਬੀਰ ਸਿੰਘ ਬਾਦਲ ਜਿਹੜੇ ਫੈਸਲਾ ਲੈਣ 'ਚ ਦੇਰੀ ਕਰ ਰਹੇ ਨੇ, ਉਹ ਵੀ ਇੱਕ ਵੱਡਾ ਕਾਰਨ ਹੈ। ਆਮ ਤੌਰ ਤੇ ਅਕਾਲੀ ਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਟਿਕਟ ਦੇਣੀ ਹੁੰਦੀ ਸੀ, ਵਕਤ ਰਹਿੰਦੇ ਐਲਾਨ ਕਰਕੇ ਨਾਮ ਚੋਣ ਪ੍ਰਚਾਰ ਕਰਦੇ ਸੀ। ਹੁਣ ਸੁਖਬੀਰ ਬਾਦਲ, ਇਸ਼ਾਰੇ ਇਹ ਮਿਲਦੇ ਨੇ ਕਿ ਸੁਖਬੀਰ ਬਾਦਲ ਚੋਣ ਨਹੀਂ ਲੜਨਗੇ। ਅਗਰ ਸੁਖਬੀਰ ਬਾਦਲ ਚੋਣ ਨਹੀਂ ਲੜਨਗੇ ਤੇ ਫਿਰ ਡਿੰਪੀ ਢਿੱਲੋਂ ਹੀ ਉਹਨਾਂ ਦੇ ਹਲਕਾ ਇੰਚਾਰਜ ਔਰ ਦੋ ਵਾਰ ਚੋਣਾਂ ਲੜਨ ਵਾਲੇ ਕੈਂਡੀਡੇਟ ਸੀ। ਉਹਨਾਂ ਦਾ ਨਾਮ ਅਗਰ ਸੁਖਬੀਰ ਬਾਦਲ ਐਲਾਨ ਦਿੰਦੇ ਤੇ ਅੱਜ ਅਕਾਲੀ ਦਲ ਨੂੰ ਇਹਨਾਂ ਸਥਿਤੀਆਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ, ਜਿਨ੍ਹਾਂ ਸਥਿਤੀਆਂ ਦੇ ਵਿੱਚ ਅੱਜ ਅਕਾਲੀ ਦਲ ਆ ਕੇ ਫਸਿਆ। ਭਾਵੇਂ ਹੁਣ ਅਕਾਲੀ ਦਲ ਦੇ ਬੁਲਾਰੇ ਜਾਂ ਵੱਖ-ਵੱਖ ਲੀਡਰ ਇਹ ਕਹਿਣ ਕਿ ਸ਼੍ਰੋਮਣੀ ਅਕਾਲੀ ਦਲ ਡਿੰਪੀ ਢਿੱਲੋਂ ਦੇ ਨਾਲ ਸੀ, ਡਿੰਪੀ ਢਿੱਲੋਂ ਕੱਲ੍ਹ ਤੱਕ ਪਾਰਟੀ ਦੇ ਨਾਲ ਸੀ, ਅਚਾਨਕ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ? ਕਿਉਂਕਿ ਮੈਂ ਦੇਖ ਰਿਹਾ ਸੀ ਉਹਨਾਂ ਦਾ ਸੋਸ਼ਲ ਮੀਡੀਆ ਵੀ, ਉਹ ਲਗਾਤਾਰ ਸੁਖਬੀਰ ਸਿੰਘ ਬਾਦਲ ਨਾਲ ਵਿਚਰ ਰਹੇ ਸੀ। ਡਿੰਪੀ ਢਿੱਲੋਂ ਦਿਲੋਂ ਅਕਾਲੀ ਦਲ ਛੱਡਣਾ ਨਹੀਂ ਸੀ ਚਾਹੁੰਦੇ, ਜੋ ਉਹਨਾਂ ਦੀ ਵੀਡੀਓ ਦੇ ਵਿੱਚ ਭਾਵਨਾ ਆ ਰਹੀ ਹੈ। ਉਹ ਸਿਰਫ ਇਸ ਚਿੰਤਾ 'ਚ ਪਾਰਟੀ ਛੱਡ ਗਏ ਕਿ ਪਾਰਟੀ ਫੈਸਲਾ ਨਹੀਂ ਕਰ ਪਾ ਰਹੀ ਔਰ ਡਿੰਪੀ ਢਿੱਲੋਂ ਨੂੰ ਵੀ ਇਹ ਲੱਗਦਾ ਹੈ ਕਿ ਉਹਨਾਂ ਦਾ ਪੈਸਾ, ਉਹਨਾਂ ਦੀ ਊਰਜਾ, ਸਾਰਾ ਕੁਝ ਖਰਚ ਹੋ ਰਿਹਾ ਹੈ ਔਰ ਅਗਰ ਪਾਰਟੀ ਨੇ ਕੋਈ ਅਜੀਬੋ-ਗਰੀਬ ਫੈਸਲਾ ਕਰਤਾ ਤਾਂ ਫਿਰ ਉਹ ਕੀ ਕਰਨਗੇ। ਸੋ ਹੁਣ ਉਹਨਾਂ ਨੇ ਕਿਹਾ ਕਿ ਮੈਂ ਹਰ ਛੋਟੇ ਤੋਂ ਛੋਟੇ ਵਰਕਰ ਨਾਲ ਸਲਾਹ ਮਸ਼ਵਰਾ ਕਰਕੇ ਆਪਣਾ ਫੈਸਲਾ ਕਰੂੰਗਾ। ਹੁਣ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਸ਼ੁਰੂ ਹੋ ਗਈ, ਭਾਵੇਂ ਵਡਾਲਾ ਸਾਹਿਬ ਨੇ ਜਾਂ ਹੋਰ ਲੀਡਰ ਨੇ। ਕੱਲ੍ਹ ਮੈਂ ਸੁਣ ਰਿਹਾ ਸੀ ਬੀਬੀ ਪਰਮਜੀਤ kaur ਲਾਂਡਰਾਂ, ਜਿਹੜੇ ਕਿ ਮੋਹਾਲੀ ਲਾਂਡਰਾਂ ਨਾਲ ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਆਗੂ ਨੇ। ਬਹੁਤ ਸਾਰੇ ਜਿਹੜੇ ਅਕਾਲੀ ਲੀਡਰ ਨੇ, ਉਹਨਾਂ ਨੇ ਅਕਾਲੀ ਦਲ ਦੇ ਵਿੱਚ ਡਿੰਪੀ ਢਿੱਲੋਂ ਦੇ ਅਸਤੀਫੇ ਤੇ ਦੁੱਖ ਪ੍ਰਗਟ ਕੀਤਾ ਹੈ ਔਰ ਸਿੱਧੇ ਸਿੱਧੇ ਇਹ ਕਿਹਾ ਕਿ ਪਾਰਟੀ ਦੇ ਵਿੱਚ ਮਨਮਰਜ਼ੀ ਦੇ ਫੈਸਲੇ ਕੀਤੇ ਜਾ ਰਹੇ ਨੇ, ਮੈਰਿਟ ਨੂੰ ਆਧਾਰ ਨਹੀਂ ਬਣਾਇਆ ਜਾ ਰਿਹਾ। ਭਾਵੇਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਜਦੋਂ ਨਾਰਾਜ਼ ਅਕਾਲੀਆਂ ਨਾਲ ਸੰਬੰਧਿਤ ਗੱਲ ਆਉਂਦੀ ਹੈ ਤੇ ਉੱਥੇ ਨਾਰਾਜ਼ ਅਕਾਲੀ ਜਿਹੜੇ ਕੁਝ ਆਪਣੇ ਪੁੱਤਾਂ ਲਈ ਵੀ ਟਿਕਟਾਂ ਮੰਗਦੇ ਰਹੇ ਨੇ, ਉਹ ਜਦੋਂ ਸੁਖਬੀਰ badal ਤੇ ਇਲਜ਼ਾਮ ਲਾਉਂਦੇ ਨੇ ਤੇ ਉਦੋਂ ਇਹ ਵੀ ਲੱਗਦਾ ਹੈ ਕਿ ਜਿਹੜੇ ਕਈ ਅਕਾਲੀ ਦਲ ਦੇ ਅਜਿਹੇ ਲੀਡਰ ਨੇ ਜਿਹੜੇ ਆਪ ਪਰਿਵਾਰਵਾਦ ਕਰਦੇ ਨੇ, ਉਹ ਸੁਖਬੀਰ badal ਤੇ ਸਵਾਲ ਕਿਉਂ ਚੱਕਦੇ ਨੇ? ਪਰ ਡਿੰਪੀ ਢਿੱਲੋਂ ਦੇ ਮਾਮਲੇ ਦੇ ਵਿੱਚ ਅਜਿਹਾ ਨਹੀਂ ਹੈ। ਡਿੰਪੀ ਢਿੱਲੋਂ ਨਾਲ ਸਿੱਧੀ ਸਿੱਧੀ ਹਮਦਰਦੀ ਆਮ ਵਰਕਰਾਂ, ਆਮ ਲੀਡਰਾਂ ਦੀ ਵੀ ਜੁੜਦੀ ਹੋਈ ਦਿਖ ਰਹੀ ਹੈ। ਔਰ ਹੁਣ ਜੋ ਮੈਨੂੰ ਲੱਗ ਰਿਹਾ ਹੈ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਅੱਜ ਇਸ ਅਸਤੀਫੇ ਦੇ ਨਾਲ ਵੀ ਡਿੰਪੀ ਢਿੱਲੋਂ ਆਪਣੀ ਜਿਹੜੀ ਹਰਮਨ ਪਿਆਰਤਾ ਦਾ ਗ੍ਰਾਫ ਹੈ, ਉਹਨੂੰ ਵਧਾਉਣ 'ਚ ਕਾਮਯਾਬ ਹੋਏ ਨੇ। ਔਰ ਜਿਸ ਤਰ੍ਹਾਂ ਨਾਲ ਡਿੰਪੀ ਢਿੱਲੋਂ ਨੇ ਅਸਤੀਫਾ ਦਿੱਤਾ ਹੈ, ਕੋਈ ਉਹਨਾਂ ਦੇ ਵਿਰੋਧੀ ਲਹਿਰ ਵੀ ਨਜ਼ਰ ਨਹੀਂ ਆ ਰਹੀ, ਬਲਕਿ ਇਹ ਅਕਾਲੀ ਦਲ ਤੇ ਸਵਾਲ ਖੜ੍ਹਾ ਹੋ ਗਿਆ ਕਿ ਅਕਾਲੀ ਦਲ ਵਕਤ ਰਹਿੰਦੇ ਫੈਸਲਾ ਕਿਉਂ ਨਹੀਂ ਲੈ ਪਾ ਰਿਹਾ। ਭਾਵੇਂ ਅਕਾਲੀ ਦਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਡਿੰਪੀ ਢਿੱਲੋਂ ਨੂੰ ਹਲਕਾ ਇੰਚਾਰਜ ਬਣਾਇਆ ਗਿਆ, ਦੋ ਵਾਰ ਚੋਣ ਲੜਾਈ ਗਈ, ਉਹ ਸਾਰੀਆਂ ਗੱਲਾਂ ਠੀਕ ਨੇ, ਪਰ ਵਕਤ ਸਿਰ ਫੈਸਲਾ, ਕਿਉਂਕਿ ਸੁਖਬੀਰ ਹੁਣ ਜਦੋਂ ਜਾ ਰਹੇ ਸੀ ਵੱਖ-ਵੱਖ ਥਾਵਾਂ ਤੇ, ਉਹਨਾਂ ਨੇ ਦੋ ਤਿੰਨ ਜਗ੍ਹਾ ਲਿਖਿਆ ਕਿ ਮੇਰੇ ਛੋਟੇ ਵੀਰ ਦੇ ਨਾਲ, ਭਾਵ ਡਿੰਪੀ ਢਿੱਲੋਂ ਦੇ ਨਾਲ ਹਲਕੇ ਦੇ ਵਿੱਚ ਵਿਚਰ ਰਿਹਾ, ਘੁੰਮ ਰਿਹਾ। ਕਿਤੇ ਨਾ ਕਿਤੇ ਇੱਕ ਇਨਸਿਕਿਉਰਿਟੀ, ਅਸੁਰੱਖਿਆ ਦੀ ਜਿਹੜੀ ਭਾਵਨਾ ਸੀ, ਉਹਨੂੰ ਖਤਮ ਕਰਨਾ ਵੀ ਕਿਸੇ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਸੋ ਸੁਖਬੀਰ badal ਦੀ ਜਿਹੜੀ ਲੀਡਰਸ਼ਿਪ ਕੁਆਲਿਟੀ ਹੈ, ਉਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇੱਕ ਬਹੁਤ ਵੱਡਾ ਟੈਸਟ ਹੈ, ਕਿਉਂਕਿ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਇਹ ਪਹਿਲਾ ਝਟਕਾ ਅਕਾਲੀ ਦਲ ਨੂੰ ਮਿਲਿਆ। ਭਾਵੇਂ ਅਕਾਲੀ ਦਲ ਕਿਸੇ ਨੂੰ ਵੀ ਹੁਣ ਉਮੀਦਵਾਰ ਉਤਾਰੇਗਾ, ਪਰ ਡਿੰਪੀ ਢਿੱਲੋਂ ਦਾ ਅਕਾਲੀ ਦਲ ਛੱਡ ਕੇ ਜਾਣਾ ਇਹ ਇੱਕ ਨਵੀਂ ਸੱਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ।
ਸੋ dalla ਜੀ, ਡਿੰਪੀ ਢਿੱਲੋਂ ਵੱਲੋਂ ਅਸਤੀਫਾ ਦਿੱਤੇ ਜਾਣਾ ਇੱਕ ਵੱਡੀ ਖਬਰ ਜ਼ਰੂਰ ਬਣੀ ਹੋਈ ਹੈ। ਦੂਜੇ ਪਾਸੇ ਸਵਾਲ ਇਹ ਵੀ ਵੱਡਾ ਜ਼ਰੂਰ ਬਣ ਗਿਆ ਕਿ ਹੁਣ ਡਿੰਪੀ ਢਿੱਲੋਂ ਕਿਸ ਪਾਸੇ ਵੱਲ ਜਾ ਸਕਦੇ ਨੇ। ਦੂਜਾ ਸਵਾਲ ਇਹ ਵੀ ਹੈ ਕਿ ਕੀ ਮਨਪ੍ਰੀਤ badal ਵੀ ਉਮੀਦਵਾਰ bjp ਵੱਲੋਂ ਬਣ ਸਕਦੇ ਨੇ? ਤੇ ਦੂਜੀਆਂ ਪਾਰਟੀਆਂ ਦੀ ਵੀ ਅਗਰ ਆਪਾਂ ਗੱਲ ਕਰ ਲਈਏ, congress ਪਾਰਟੀ ਹੈ, aam aadmi ਪਾਰਟੀ ਹੈ, ਤਾਂ ਕੀ ਸੰਭਾਵਨਾਵਾਂ ਦਿਖ ਰਹੀਆਂ ਨੇ? ਗਿੱਦੜਬਾਹਾ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਤੁਸੀਂ ਓਵਰਆਲ ਸਾਰੀਆਂ ਪਾਰਟੀਆਂ ਦਾ ਅਗਰ ਐਨਾਲਿਸਿਸ ਕਰੋ ਤਾਂ ਕਿਸ ਤਰ੍ਹਾਂ ਦੀ ਸਿਆਸੀ ਤਸਵੀਰ ਬਣਦੀ ਨਜ਼ਰ ਆ ਰਹੀ ਹੈ?
ਦੇਖੋ, ਡਿੰਪੀ ਢਿੱਲੋਂ ਨੇ ਤਾਂ ਇਹ ਸਾਫ਼ ਕਰਤਾ ਕਿ ਉਹ ਸਲਾਹ ਮਸ਼ਵਰਾ ਕਰਕੇ ਫੈਸਲਾ ਕਰਨਗੇ। ਉਹ ਆਪਣੇ ਹਲਕੇ ਦੇ ਆਪਣੇ ਸਮਰਥਕਾਂ ਨਾਲ, ਸਥਾਨਕ ਲੀਡਰਾਂ ਨਾਲ, ਛੋਟੇ ਤੋਂ ਛੋਟੇ ਵਰਕਰ ਨਾਲ ਗੱਲਬਾਤ ਕਰਕੇ, ਸਲਾਹ ਮਸ਼ਵਰਾ ਕਰਕੇ ਹੀ ਫੈਸਲਾ ਕਰਨਗੇ ਕਿ ਉਹਨਾਂ ਨੇ ਕਿੱਧਰ ਜਾਣਾ। ਮੈਨੂੰ ਇਹ ਲੱਗਦਾ ਕਿ ਅੱਜ ਸਥਿਤੀ ਇਹ ਹੈ ਕਿ ਡਿੰਪੀ ਢਿੱਲੋਂ ਅਗਰ ਆਜ਼ਾਦਾਨਾ ਤੌਰ ਦੇ ਵਿੱਚ ਵੀ ਗਿੱਦੜਬਾਹਾ ਹਲਕੇ ਦੇ ਵਿੱਚ ਚੋਣ ਲੜਨ ਬਾਰੇ ਸੋਚਣ ਤੇ ਅੱਜ ਡਿੰਪੀ ਢਿੱਲੋਂ ਇੱਕ ਵੱਡਾ ਮੁਕਾਬਲਾ ਦੇਣ ਵਾਲੇ ਲੀਡਰ ਦੇ ਤੌਰ ਤੇ ਸਥਾਪਿਤ ਹੋਏ ਨੇ, ਕਿਉਂਕਿ ਉਹ ਪਹਿਲਾਂ ਵੀ ਜਿੱਤੇ ਨੇ, ਵੱਡੇ ਕਾਰੋਬਾਰੀ ਨੇ। ਹਜੇ ਜਿਹੜੀ ਜ਼ਿਮਨੀ ਚੋਣ ਹੈ ਉਹ 6 ਮਹੀਨਿਆਂ ਦੇ ਵਿੱਚ ਵਿੱਚ ਹੋਣੀ ਹੈ, ਦਸੰਬਰ ਤੋਂ ਪਹਿਲਾਂ ਹੋਣੀ ਹੈ।
ਹਜੇ ਉਹਨਾਂ ਕੋਲੇ ਸਮਾਂ, ਪਰ ਇਹ ਵਕਤ ਹੈ। ਇਹ ਵੀ ਹੋ ਸਕਦਾ ਹੈ ਕਿ ਕਿਸੇ ਹੋਰ ਪਾਰਟੀ ਦਾ ਵੀ ਉਹ ਰੁਖ ਕਰਨ। ਹੁਣ ਜਿਹੜੀ ਅੱਜ ਦੀ ਸਥਿਤੀ ਹੈ, ਭਾਵੇਂ ਸੱਤਾਧਾਰੀ ਧਿਰ aam aadmi ਪਾਰਟੀ ਹੋਵੇ, ਕਿਉਂਕਿ ਡਾਕਟਰ ਸੁਖਵਿੰਦਰ ਸੁੱਖੀ ਨੂੰ ਵੀ aam aadmi ਪਾਰਟੀ 'ਚ ਸ਼ਾਮਲ ਕਰਾਇਆ ਗਿਆ। ਭਗਵੰਤ ਮਾਨ ਕਈ ਵਾਰ ਕਹਿੰਦੇ ਨੇ ਕਿ ਦੂਸਰੀਆਂ ਪਾਰਟੀਆਂ ਦੇ ਜਿਹੜੇ ਚੰਗੇ ਲੀਡਰ ਨੇ ਉਹਨਾਂ ਦਾ ਖੁੱਲ੍ਹਾ ਸਵਾਗਤ ਹੈ। ਔਰ ਡਿੰਪੀ ਢਿੱਲੋਂ ਤਾਂ ਸੁਖਬੀਰ ਸਿੰਘ badal ਦੇ ਦੋਸਤ ਸੀ। ਅਜਿਹੇ ਮੌਕੇ ਦੇ ਵਿੱਚ ਆਪਣੇ ਸਭ ਤੋਂ ਵੱਡੇ ਸਿਆਸੀ ਦੁਸ਼ਮਣ ਦਾ ਦੋਸਤ ਅਗਰ ਤੁਹਾਡਾ ਦੋਸਤ ਬਣ ਜੇ, ਪੂਰੀ ਕੋਸ਼ਿਸ਼ ਹੋਣੀ ਭਗਵੰਤ ਮਾਨ ਉਹਨਾਂ ਦੀ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਲੀਡਰਾਂ ਦੀ, ਟਿਕਟ ਵੱਖਰਾ ਮਸਲਾ ਹੈ। ਉਹਨਾਂ ਦੀ ਕੋਸ਼ਿਸ਼ ਇਹ ਹੋਣੀ ਹੈ ਕਿ ਅਗਰ ਡਿੰਪੀ ਢਿੱਲੋਂ ਵੀ aam aadmi ਪਾਰਟੀ ਚ ਆਉਣ, ਹਾਲਾਂਕਿ ਇਹ ਫੈਸਲਾ ਤਾਂ ਡਿੰਪੀ ਢਿੱਲੋਂ ਉਹਨਾਂ ਨੇ ਕਰਨਾ ਹੈ ਕਿ ਉਹ ਕਿਹੜੀ ਪਾਰਟੀ 'ਚ ਜਾਣਗੇ ਜਾਂ ਨਹੀਂ। ਮੈਂ ਤਾਂ ਇਹ ਵੀ ਮੰਨਦਾ ਕਿ ਅਗਰ ਉਹ ਆਜ਼ਾਦ ਤੌਰ ਤੇ ਵੀ ਚੋਣ ਲੜਨ ਬਾਰੇ ਸੋਚਣ ਤੇ ਉਹ ਜ਼ਰੂਰ ਇਸ ਵਾਰ ਮੁਕਾਬਲੇ ਦੇ ਵਿੱਚ ਬਣਨਗੇ, ਕਿਉਂਕਿ ਚਾਰ ਕੋਣੀ ਮੁਕਾਬਲਾ ਪਹਿਲਾਂ ਹੀ ਹੈ, ਬਲਕਿ ਪੰਜ ਕੋਣੀ। ਜਦੋਂ ਅਸੀਂ ਪਾਰਲੀਮੈਂਟ ਦੀ ਚੋਣ ਦੇਖੀ ਤਾਂ ਸਰਬਜੀਤ ਸਿੰਘ ਖਾਲਸਾ ਗਿੱਦੜਬਾਹਾ ਹਲਕੇ ਤੋਂ ਨੰਬਰ 1 ਰਹੇ, ਨੰਬਰ 2 ਤੇ ਕਰਮਜੀਤ ਅਨਮੋਲ ਰਹੇ, congress ਨੰਬਰ 3 ਤੇ ਰਹੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਰਿਹਾ। ਔਰ ਹੁਣ ਚੋਣ ਜਿੱਤਣ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਤਾਂ ਐਮਪੀ ਬਣ ਗਏ। ਹੁਣ ਸਰਬਜੀਤ ਸਿੰਘ ਖਾਲਸਾ ਜਾਂ ਤਾਂ ਆਪਣਾ ਕੈਂਡੀਡੇਟ ਖੜਾ ਕਰਨਗੇ। ਹੁਣ ਉਹ ਸਥਿਤੀ ਨਹੀਂ ਰਹੀ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਧੜੇ ਦੀ ਕਿ ਅਗਰ ਇਹ ਪਾਰਟੀ ਬਣਾ ਕੇ ਉਮੀਦਵਾਰ ਉਤਾਰਦੇ ਨੇ ਤੇ ਉਸ ਪੱਧਰ ਦਾ ਸਮਰਥਨ ਇਹਨਾਂ ਨੂੰ ਮਿਲੇ। ਅਜਿਹੇ 'ਚ ਡਿੰਪੀ ਢਿੱਲੋਂ ਕੋਲੇ ਇਸ ਵਕਤ ਵੇਲਾ, ਅਗਰ ਡਿੰਪੀ ਢਿੱਲੋਂ ਆਜ਼ਾਦਾਨਾ ਤੌਰ ਤੇ ਵੀ ਹਲਕੇ ਦੇ ਵਿੱਚ ਅੱਗੇ ਵਧਣਗੇ ਤੇ ਮੈਨੂੰ ਲੱਗਦਾ ਹੈ ਹਮਦਰਦੀ ਦਾ ਫਾਇਦਾ, ਹਮਦਰਦੀ ਦਾ ਲਾਭ ਉਹਨਾਂ ਨੂੰ ਮਿਲ ਸਕਦਾ। ਉਂਝ aam aadmi ਪਾਰਟੀ ਚਾਹੇਗੀ ਕਿ ਉਹ ਸਾਡੇ ਨਾਲ ਆਉਣ। congress ਦੀ ਵੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਜਦੋਂ ਰਾਜਾ ਵੜਿੰਗ ਨੇ ਹੁਣ ਅਸਤੀਫਾ ਦਿੱਤਾ ਤੇ ਉਹਨਾਂ ਦੀ ਧਰਮ ਪਤਨੀ ਜਾਂ ਤਾਂ ਉੱਥੋਂ ਉਮੀਦਵਾਰ ਹੋਣਗੇ, ਉਹਦੀ ਸੰਭਾਵਨਾ ਵੀ ਘੱਟ ਲੱਗਦੀ ਹੈ, ਕਿਉਂਕਿ ਰਾਜਾ ਵੜਿੰਗ ਚਾਹਣਗੇ ਕਿ ਉਹ ਅਗਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਉਹਦੀ ਤਿਆਰੀ ਕਰਨ। ਅਗਰ ਰਾਜਾ ਵੜਿੰਗ ਦੀ ਪਤਨੀ ਨੂੰ ਟਿਕਟ ਮਿਲਦੀ ਹੈ ਫਿਰ ਤਾਂ ਇਹ ਸੰਭਾਵਨਾ ਖਤਮ ਹੋ ਜਾਂਦੀ ਹੈ ਕਿ congress ਡਿੰਪੀ ਢਿੱਲੋਂ ਨਾਲ ਸੰਪਰਕ ਕਰੇ। ਪਰ ਅਗਰ congress ਵੜਿੰਗ ਪਰਿਵਾਰ ਤੋਂ ਬਿਨਾਂ ਕਿਸੇ ਨੂੰ ਟਿਕਟ ਦੇਣ ਬਾਰੇ ਸੋਚੇ ਤੇ ਉਹ ਜ਼ਰੂਰ ਡਿੰਪੀ ਢਿੱਲੋਂ ਬਾਰੇ ਸੋਚ ਸਕਦੇ ਨੇ congress ਦੇ ਲੀਡਰ, ਤਾਂ ਕਿ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ aam aadmi ਪਾਰਟੀ ਨਹੀਂ ਜਿੱਤਣੀ ਚਾਹੀਦੀ, ਅਕਾਲੀ ਦਲ ਨਹੀਂ ਜਿੱਤਣਾ ਚਾਹੀਦਾ, bjp ਨਹੀਂ ਜਿੱਤਣੀ ਚਾਹੀਦੀ, ਟਿਕਟ ਸੀਟ congress ਕੋਲੇ ਰਹਿਣੀ ਚਾਹੀਦੀ ਹੈ। ਸੋ ਕੋਸ਼ਿਸ਼ congress ਵਿੱਚੋਂ ਵੀ ਕੁਝ ਲੋਕ ਕਰ ਸਕਦੇ ਨੇ ਕਿ ਅਸੀਂ ਕਿਉਂ ਨਾ ਡਿੰਪੀ ਢਿੱਲੋਂ ਉਹਨਾਂ ਨੂੰ ਸ਼ਾਮਲ ਕਰਾਇਆ ਜਾਵੇ। ਹੁਣ ਡਿੰਪੀ ਢਿੱਲੋਂ ਡਿਮਾਂਡ 'ਚ ਹੈ, ਕੋਈ ਵੀ ਪਾਰਟੀ ਹੈ। ਜਿੱਥੇ ਤੱਕ ਗੱਲ ਰਹੀ bjp ਦੀ, ਤੁਸੀਂ ਸਵਾਲ ਕੀਤਾ ਵੀ ਕੀ ਮਨਪ੍ਰੀਤ badal ਲੜਨਗੇ। ਦੇਖੋ, ਮਨਪ੍ਰੀਤ badal ਪਹਿਲਾਂ ਵੀ ਇੱਥੋਂ ਜਿੱਤੇ ਨੇ, ਖਜ਼ਾਨਾ ਮੰਤਰੀ ਬਣੇ ਨੇ ਜਦੋਂ ਪ੍ਰਕਾਸ਼ ਸਿੰਘ badal ਉਹਨਾਂ ਨੇ ਚੋਣ ਲੜਾਈ। ਜਦੋਂ ਨਾਰਾਜ਼ ਹੋ ਕੇ ਵੱਖਰੀ ਪਾਰਟੀ ਬਣਾ ਕੇ ਮਨਪ੍ਰੀਤ badal ਲੜੇ, ਗਿੱਦੜਬਾਹਾ ਤੋਂ ਵੀ ਲੜੇ 12 ਚ, ਮੌੜ ਮੰਡੀ ਤੋਂ ਵੀ ਲੜੇ।
ਔਰ ਦੋਨਾਂ ਥਾਵਾਂ ਤੋਂ ਮਨਪ੍ਰੀਤ ਸਿੰਘ badal ਹਾਰੇ ਸੀ। ਸੋ ਮਨਪ੍ਰੀਤ badal ਨੇ ਗਿੱਦੜਬਾਹਾ ਹਾਰ ਕੇ ਛੱਡਿਆ ਸੀ। ਹਾਰਨ ਤੋਂ ਬਾਅਦ ਅਗਰ ਉਹ ਹੁਣ ਦੁਬਾਰਾ ਆਉਂਦੇ ਨੇ, ਭਾਵੇਂ bjp ਵੱਲੋਂ ਆਉਂਦੇ ਨੇ, ਮੈਨੂੰ ਮਨਪ੍ਰੀਤ badal ਦੀ ਸਥਿਤੀ ਸਧਾਰਨ ਲੱਗਦੀ ਹੈ, ਕਿਉਂਕਿ bjp ਔਰ ਕਿਸਾਨਾਂ ਦਾ ਰੌਲਾ ਹਜੇ ਖਤਮ ਨਹੀਂ ਹੋਇਆ। ਸੋ bjp ਔਰ ਕਿਸਾਨਾਂ ਦਾ ਰੌਲਾ ਹਜੇ ਖਤਮ ਨਹੀਂ ਹੋਇਆ। ਸੋ ਇਸ ਕਰਕੇ ਅਗਰ ਮਨਪ੍ਰੀਤ badal ਚੋਣ ਵੀ ਲੜ ਲੈਂਦੇ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਮਨਪ੍ਰੀਤ badal ਅੱਜ ਦੀਆਂ ਸਥਿਤੀਆਂ 'ਚ ਉੱਥੇ ਮੁੱਖ ਮੁਕਾਬਲੇ 'ਚ ਹੋਣਗੇ। ਅੱਜ ਵੀ ਉੱਥੇ ਜਿਹੜੀ ਮੈਨੂੰ ਮੁੱਖ ਮੁਕਾਬਲੇ ਦੀ ਸਥਿਤੀ ਦਿਖਦੀ ਹੈ, ਉਹ aam aadmi party, congress ਔਰ ਡਿੰਪੀ ਢਿੱਲੋਂ। ਸ਼੍ਰੋਮਣੀ ਅਕਾਲੀ ਦਲ 'ਚ ਜਾਂ ਤਾਂ ਸੁਖਬੀਰ badal ਆ ਜੇ ਜਾਂ ਫਿਰ bjp ਦੇ ਵਿੱਚ ਕੋਈ ਅਜਿਹਾ ਚਿਹਰਾ ਆਵੇ ਜਿਹੜਾ ਸਰਬ ਪ੍ਰਮਾਣਿਤ ਹੋਵੇ ਉੱਥੇ। ਪਰ ਅੱਜ ਦੀਆਂ ਜੋ ਸਥਿਤੀਆਂ ਨੇ, ਡਿੰਪੀ ਢਿੱਲੋਂ, aam aadmi ਪਾਰਟੀ ਔਰ congress, ਮੈਨੂੰ ਅੱਜ ਇਹ ਤਿੰਨ ਧਿਰਾਂ ਦੀ ਟੱਕਰ ਉੱਥੇ ਬਣਦੀ ਨਜ਼ਰ ਆ ਰਹੀ ਹੈ। ਅਗਰ ਅਕਾਲੀ ਦਲ ਡਿੰਪੀ ਢਿੱਲੋਂ ਨੂੰ ਟਿਕਟ ਦੇ ਦਿੰਦਾ ਤੇ ਫਿਰ ਉੱਥੇ ਮੁੱਖ ਮੁਕਾਬਲਾ ਜਿਹੜਾ ਉਹ aam aadmi ਪਾਰਟੀ, congress ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਣਾ ਸੀ। ਸੋ ਡਿੰਪੀ ਢਿੱਲੋਂ ਕਿਉਂਕਿ ਸਰਗਰਮ ਬਹੁਤ ਰਹੇ ਨੇ ਉੱਥੇ, ਹਲਕੇ 'ਚ ਲੋਕਾਂ ਦੇ ਕੰਮ ਵੀ ਉਹਨਾਂ ਨੇ ਕਰਾਏ ਨੇ, ਇਸ ਕਰਕੇ ਅੱਜ ਦੀਆਂ ਜਿਹੜੀਆਂ ਸਥਿਤੀਆਂ ਨੇ ਉਹ ਉੱਥੇ ਵੱਖਰੀਆਂ ਨੇ। ਔਰ ਮੈਨੂੰ ਲੱਗਦਾ ਹੈ ਅਕਾਲੀ ਦਲ ਨੇ ਇਹ ਇੱਕ ਗਲਤੀ ਕੀਤੀ ਹੈ, ਇੱਕ ਆਪਣੇ ਵੱਡੇ ਲੀਡਰ ਨੂੰ ਅਕਾਲੀ ਦਲ ਸੰਭਾਲ ਨਹੀਂ ਸਕਿਆ। ਔਰ ਡਿੰਪੀ ਢਿੱਲੋਂ ਨੇ ਜਿਸ ਤਰ੍ਹਾਂ ਨਾਲ ਅਕਾਲੀ ਦਲ ਛੱਡਿਆ ਔਰ ਇੱਕ ਵੀਡੀਓ ਜਾਰੀ ਕਰਕੇ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਹੈ, ਉਹਦੇ ਨਾਲ ਡਿੰਪੀ ਢਿੱਲੋਂ ਦੇ ਪ੍ਰਤੀ ਵੀ ਹਮਦਰਦੀ ਬਣੀ ਹੈ, ਭਾਵੇਂ ਅਕਾਲੀ ਦਲ ਨੇ ਟਿਕਟ ਦੇਣੀ ਹੀ ਹੋਵੇ ਡਿੰਪੀ ਢਿੱਲੋਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ। ਪਰ ਇਹ ਵੀ ਇੱਕ ਕਹਾਵਤ ਹੈ ਕਿ ਦੇਰ ਨਾਲ ਕੀਤਾ ਇਨਸਾਫ ਇਨਸਾਫ ਨਹੀਂ ਹੁੰਦਾ। ਸੋ ਵਕਤ ਰਹਿੰਦੇ ਅਗਰ ਤੁਸੀਂ ਕਿਸੇ ਵਿਅਕਤੀ ਨੂੰ ਜ਼ਿੰਮੇਵਾਰੀ ਨਹੀਂ ਦਿੰਦੇ, ਉਹਦੇ ਨਾਲ ਵੀ ਕਈ ਵਾਰੀ ਉਸ ਵਿਅਕਤੀ ਦੇ ਵਿੱਚ ਇੱਕ ਅਸੁਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ, ਉਹ ਵੀ ਉਦੋਂ ਜਦੋਂ ਤੁਹਾਡੇ ਪੁਰਾਣੇ ਫੈਸਲੇ ਡਾਵਾਂਡੋਲ ਵਾਲੇ ਹੋਣ, ਜਿਵੇਂ ਸਿੱਧੇ ਤੌਰ ਤੇ ਜਲੰਧਰ ਵੈਸਟ 'ਚ ਹੋਇਆ ਕਿ ਕੈਂਡੀਡੇਟ ਛੱਡ ਕੇ ਅਕਾਲੀ ਦਲ ਨੇ ਬਸਪਾ ਦੇ ਉਮੀਦਵਾਰ ਦਾ ਸਮਰਥਨ ਕਰਤਾ, ਜਿਹਦੇ ਨਾਲ ਅਕਾਲੀ ਦਲ ਦੇ ਆਪਣੇ ਉਮੀਦਵਾਰਾਂ ਔਰ ਆਪਣੇ ਲੀਡਰਾਂ ਦੇ ਵਿੱਚ ਹੀ ਆਪਣੀ ਪਾਰਟੀ ਦੇ ਫੈਸਲਿਆਂ ਨੂੰ ਲੈ ਕੇ ਭਰਮ ਦੀ ਸਥਿਤੀ ਬਣੀ ਹੈ। ਠੀਕ ਹੈ, ਬਹੁਤੇ ਵੱਡੇ ਲੀਡਰ ਨੇ ਜਿਹੜੇ ਅਕਾਲੀ ਦਲ ਦੇ, ਉਹਨਾਂ ਨੂੰ ਫਰਕ ਨਹੀਂ ਪੈਂਦਾ, ਪਰ ਜਿਹੜੇ ਸਧਾਰਨ ਲੀਡਰ ਨੇ ਉਹਨਾਂ ਦੇ ਵਿੱਚ ਇੱਕ ਚਿੰਤਾ ਵਾਲੀ ਗੱਲ ਜਲੰਧਰ ਦੇ ਵਿੱਚ ਅਚਾਨਕ ਜਿਸ ਤਰੀਕੇ ਨਾਲ ਦੂਜੀ ਪਾਰਟੀ ਦਾ ਸਮਰਥਨ ਕੀਤਾ, ਉਹਨਾਂ ਦੇ ਵਿੱਚ ਬਣੀ ਹੈ। ਸੋ ਬਾਕੀ ਵੇਖਦੇ ਹਾਂ ਇਹ ਸਿਆਸਤ ਹੁਣ ਕਿੱਧਰ ਨੂੰ ਜਾਂਦੀ ਹੈ। ਜਿੱਥੋਂ ਤੱਕ ਗੱਲ ਰਹੀ aam aadmi ਪਾਰਟੀ ਦੀ, aam aadmi ਪਾਰਟੀ ਦੇ ਵਿੱਚ ਵੀ ਇੱਕ ਦੋ ਚਿਹਰੇ ਉੱਥੇ ਹੈਗੇ ਨੇ ਜਿਹੜੇ ਦੌੜ ਦੇ ਵਿੱਚ ਨੇ। congress ਦਾ ਜ਼ਿਕਰ ਅਸੀਂ ਕੀਤਾ ਹੀ ਹੈ। ਹਜੇ ਸਮਾਂ, ਪਰ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੁਣ ਗਿੱਦੜਬਾਹਾ ਦੀ ਸੀਟ ਹੈ, ਇਹ ਮੌਜੂਦਾ ਸਮੇਂ ਪੰਜਾਬ ਦੀ ਸਭ ਤੋਂ ਵੱਡੀ ਹੌਟ ਸੀਟ ਬਣਨ ਵਾਲੀ ਹੈ, ਇੰਜ ਮੈਨੂੰ ਲੱਗਦਾ।
ਸੋ dalla ਜੀ, ਹੁਣ ਗੱਲ ਆਪਾਂ ਅੰਮ੍ਰਿਤਸਰ ਵਾਲੀ ਘਟਨਾ ਦੀ ਗੱਲ ਕਰ ਲਈਏ। ਅੰਮ੍ਰਿਤਸਰ ਵਾਲੀ ਘਟਨਾ ਨੂੰ ਲਾਅ ਐਂਡ ਆਰਡਰ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ ਜਾਂ ਉਸ ਬਾਰੇ ਗੱਲਾਂ ਕੀਤੀਆਂ ਜਾ ਰਹੀਆਂ ਸੀ। ਲਗਾਤਾਰ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜੋ ਹੈ ਸਹੀ ਨਹੀਂ ਹੈ, ਜਦਕਿ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਮਾਮਲਾ ਹੈ ਨਿੱਜੀ ਰੰਜਿਸ਼ ਦਾ ਮਾਮਲਾ ਹੈ, ਜਿਹੜਾ NRI ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਸੋ ਇਸ ਮਾਮਲੇ ਨੂੰ ਲੈ ਕੇ ਹੁਣ ਕਈ ਪੱਖ ਜੋ ਹੈ ਸਾਹਮਣੇ ਆ ਰਹੇ ਨੇ। ਉਸ ਦਾ ਸੰਬੰਧ USA ਦੇ ਵਿੱਚ ਜੋ ਹੈ ਸਥਾਪਿਤ ਕੀਤਾ ਗਿਆ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸੁਪਾਰੀ ਦੇ ਕੇ ਹਮਲਾ ਕੀਤਾ ਗਿਆ ਸੀ। ਇਸ ਪੂਰੇ ਮਾਮਲੇ ਬਾਰੇ, ਪੂਰੀ ਖਬਰ ਬਾਰੇ, ਪੂਰੀ ਘਟਨਾ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ ਇੱਕ NRI ਦੇ ਉੱਤੇ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ, ਮਾਮਲਾ ਬਹੁਤ ਵੱਡਾ ਬਣਿਆ। ਬਿਕਰਮ ਮਜੀਠੀਆ ਨੇ ਉਹਦੇ ਤੇ ਵੀ ਟਵੀਟ ਕੀਤਾ, ਭਗਵੰਤ ਮਾਨ ਤੇ ਸਵਾਲ ਖੜ੍ਹੇ ਕੀਤੇ, ਭਗਵੰਤ ਮਾਨ ਦੀ ਸਰਕਾਰ ਤੇ ਸਵਾਲ ਖੜ੍ਹੇ ਕੀਤੇ। ਹਾਲਾਂਕਿ ਬਿਕਰਮ ਮਜੀਠੀਆ ਨੇ ਕੱਲ੍ਹ ਰਾਤ 12:30 ਵਜੇ ਤੱਕ ਡਿੰਪੀ ਢਿੱਲੋਂ ਦੇ ਮਾਮਲੇ 'ਚ ਕੋਈ ਟਵੀਟ ਨਹੀਂ ਕੀਤਾ, ਜਿਹੜੇ ਅਕਾਲੀ ਦਲ ਛੱਡ ਗਏ। ਪਰ ਜਿਹੜਾ ਅੰਮ੍ਰਿਤਸਰ ਦਾ ਮਾਮਲਾ ਸੀ, NRI ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ, ਭਗਵੰਤ ਮਾਨ ਦੀ ਸਰਕਾਰ ਨੂੰ ਸਵਾਲਾਂ 'ਚ ਲੈ ਗਿਆ ਸੀ ਬਿਕਰਮ ਸਿੰਘ ਮਜੀਠੀਆ ਔਰ ਹੋਰ ਬਹੁਤ ਸਾਰੇ ਲੀਡਰ। ਉਹਨੂੰ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੋੜਤਾ ਕਿ ਭਗਵੰਤ ਮਾਨ ਪੰਜਾਬ ਨਹੀਂ ਸੰਭਾਲ ਸਕ ਰਹੇ, ਪੰਜਾਬ 'ਚ ਲਾਅ ਐਂਡ ਆਰਡਰ ਠੀਕ ਨਹੀਂ ਹੈ। ਹੁਣ ਜਿਹੜਾ ਪੁਲਿਸ ਨੇ ਦਾਅਵਾ ਕੀਤਾ, ਜਿਹੜੀ ਅੰਮ੍ਰਿਤਸਰ ਦੀ ਘਟਨਾ, ਉਹ ਵੀ ਲਾਅ ਐਂਡ ਆਰਡਰ ਨਾਲ ਜੁੜੀ ਹੋਈ ਘਟਨਾ ਨਹੀਂ ਹੈ, ਉਹ ਵੀ ਇੱਕ ਨਿੱਜੀ ਰੰਜਿਸ਼ ਦੀ ਘਟਨਾ। ਹੁਣ ਕਹਿੰਦੇ ਕਿ ਜਿਹੜੀ NRI ਤੇ ਹਮਲਾ ਹੋਇਆ ਹੈ, ਉਹਦੇ ਪਿੱਛੇ ਜ਼ਿੰਮੇਵਾਰੀ ਅਮਰੀਕਾ 'ਚ ਤੈਅ ਹੋਈ ਹੈ, USA ਤੋਂ ਸੁਪਾਰੀ ਦੇ ਕੇ ਹਮਲਾ ਕਰਾਇਆ ਗਿਆ। ਜਿਹੜੇ ਉਸ NRI ਦੇ ਪਹਿਲੇ ਵਿਆਹ ਦੇ ਸਹੁਰੇ ਸੀ, ਉਸ ਪਰਿਵਾਰ ਵੱਲੋਂ ਜਲੰਧਰ ਔਰ ਕਪੂਰਥਲਾ ਨਾਲ ਸੰਬੰਧਿਤ ਦੋ ਨੌਜਵਾਨਾਂ ਨੂੰ ਸੁਪਾਰੀ ਦੇ ਕੇ, ਪੈਸਾ ਦੇ ਕੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮਤਲਬ ਇਹ ਮਾਮਲਾ ਵੀ ਇੱਕ ਨਿੱਜੀ ਰੰਜਿਸ਼ ਦਾ ਆ ਗਿਆ। ਸੋ ਹੁਣ ਕਿਸੇ ਦੋ ਵਿਅਕਤੀਆਂ ਦੇ ਵਿੱਚ ਅਗਰ ਦੁਸ਼ਮਣੀ ਹੈ ਤੇ ਉਹਨਾਂ ਦੋ ਵਿਅਕਤੀਆਂ ਦੇ ਵਿੱਚੋਂ ਕਦੋਂ ਕਿਹੜਾ ਵਿਅਕਤੀ ਕਿਸੇ ਤੇ ਕੀ ਕਰਾ ਦੂਗਾ, ਹੁਣ ਇਹਦੀ ਜ਼ਿੰਮੇਵਾਰੀ ਵੀ ਭਗਵੰਤ ਮਾਨ ਤੇ ਤੈਅ ਕੀਤੀ ਜਾਊਗੀ ਪੋਲੀਟੀਕਲ ਲੀਡਰ ਵੱਲੋਂ। ਸੋ ਮੈਨੂੰ ਲੱਗਦਾ ਹੈ ਕਿ ਸਿਆਸਤ ਦਾ ਪੱਧਰ ਬਹੁਤ ਡਿੱਗਿਆ ਹੈ ਪੰਜਾਬ ਦੇ ਵਿੱਚ। ਇਸੇ ਕਰਕੇ ਪੋਲੀਟੀਕਲ ਲੀਡਰਾਂ ਦੀ ਬੁੱਕਤ ਵੀ ਘਟ ਰਹੀ ਹੈ। ਅੱਜਕੱਲ ਪੋਲੀਟੀਕਲ ਲੀਡਰਾਂ ਨੂੰ ਆਮ ਲੋਕ ਬਹੁਤ ਹੀ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਹਰ ਚੀਜ਼ ਨੂੰ ਅਸੀਂ ਲਾਅ ਐਂਡ ਆਰਡਰ ਦੇ ਨਾਲ ਪੰਜਾਬ 'ਚ ਜੋੜਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਪੰਜਾਬ ਦਾ ਨੁਕਸਾਨ ਕਰਦੇ ਹਾਂ। ਔਰ ਜਦੋਂ ਇਹ ਖਬਰਾਂ, ਜਦੋਂ ਸਾਡੇ ਲੀਡਰ ਸਵਾਲ ਚੱਕਦੇ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਤਬਾਹ ਹੋ ਗਿਆ, ਖਰਾਬ ਹੋ ਗਿਆ, ਇਹ ਖਬਰਾਂ ਜਦੋਂ ਮੁੰਬਈ ਜਾਂਦੀਆਂ ਨੇ, ਬੀਬੀ ਕੰਗਨਾ ਰਣੌਤ ਵਰਗੀਆਂ ਬੀਬੀਆਂ ਫਿਰ ਜਦੋਂ ਬਿਆਨ ਦਿੰਦੀਆਂ ਨੇ ਭਾਵੇਂ ਕਿਸੇ ਭਾਈਚਾਰੇ ਤੇ, ਉਹਦਾ ਉਹ ਤਾਂ ਹੀ ਬਿਆਨ ਨਿਕਲਦੇ। ਤੇ ਜਦੋਂ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਹਰ ਕੋਈ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜ੍ਹੇ ਕਰਦਾ, ਜਦਕਿ ਪੰਜਾਬ ਦੇ ਵਿੱਚ ਵੀ ਜੁਰਮ ਦੀ ਦਰ ਲਗਭਗ ਓਨੀ ਕੁ ਹੈ ਜਿੰਨੀ ਕੁ ਦੂਜੇ ਸੂਬਿਆਂ 'ਚ ਹੈ, ਕਈ ਸੂਬਿਆਂ ਤੋਂ ਤਾਂ ਘੱਟ ਹੀ ਹੋਣੀ। ਸੋ ਜਿਹੜਾ ਨਿੱਜੀ ਦੁਸ਼ਮਣੀਆਂ ਦਾ ਜੁਰਮ ਹੈ, ਉਹ ਕੋਈ ਸਰਕਾਰ ਤੇ ਕੋਈ ਤੀਜੀ ਧਿਰ ਕੰਟਰੋਲ ਨਹੀਂ ਕਰ ਸਕਦੀ। ਕਿਸੇ ਵਿਅਕਤੀ ਨੇ ਕਦੋਂ ਕੋਈ ਜੁਰਮ ਕਰ ਜਾਣਾ ਹੈ, ਇਹਨੂੰ ਪਤਾ ਕਰਨ ਦੇ ਲਈ ਕੋਈ ਤੀਜੀ ਅੱਖ ਨਹੀਂ ਬਣੀ। ਸੋ ਇਸ ਕਰਕੇ ਜਿਹੜਾ ਇਹ ਅੰਮ੍ਰਿਤਸਰ ਵਾਲਾ ਮਾਮਲਾ ਸੀ, ਇਹ ਵੀ ਨਿੱਜੀ ਰੰਜਿਸ਼ ਦਾ, ਦੁਸ਼ਮਣੀ ਦਾ ਮਾਮਲਾ ਨਿਕਲਿਆ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਪੁਲਿਸ ਨੂੰ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਇਨਸਾਫ, ਔਰ ਸਾਡੀਆਂ ਅਦਾਲਤਾਂ ਨੂੰ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਜਦੋਂ ਤੁਰੰਤ ਇਨਸਾਫ ਨਹੀਂ ਹੁੰਦਾ ਤੇ ਆਮ ਲੋਕਾਂ ਦਾ ਸਿਸਟਮ ਤੋਂ ਭਰੋਸਾ ਉੱਠਦਾ ਤੇ ਫਿਰ ਉਹ ਇਸ ਤਰੀਕੇ ਦੇ ਸੌਦੇ ਵੀ ਕਰ ਲੈਂਦੇ ਨੇ ਕਿ ਅਸੀਂ ਕਰ ਦਿਆਂਗੇ ਕੰਮ, ਤੁਸੀਂ ਦਿਓ ਸਾਨੂੰ ਪੈਸਾ ਬਾਹਰੋਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਸਿਸਟਮ ਇੰਨਾ ਸਲੋ ਹੈ ਕਿ ਅਸੀਂ ਜੋ ਮਰਜ਼ੀ ਵਾਰਦਾਤ ਕਰ ਲਈਏ, ਅਸੀਂ ਜ਼ਮਾਨਤਾਂ ਤੇ ਬਾਹਰ ਆ ਜਾਵਾਂਗੇ ਤੇ ਫਿਰ ਫੈਸਲੇ ਹੋਣੇ ਨਹੀਂ। ਇਹ ਅਦਾਲਤਾਂ ਨੂੰ ਵੀ ਤੇਜ਼ ਫੈਸਲੇ ਕਰਕੇ ਇਹ ਜਿਹੜੀ ਧਾਰਨਾ ਹੈ, ਇਹਨੂੰ ਤੋੜਨਾ ਪੈਣਾ।
dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਆਏ, ਮੱਥਾ ਟੇਕਣ ਗਏ ਸੀ। ਸੋ ਇਸ ਖਬਰ ਬਾਰੇ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਜ਼ਮਾਨਤ ਤੇ ਆਉਣ ਤੋਂ ਬਾਅਦ ਮਨੀਸ਼ ਸਿਸੋਦੀਆ ਪਹਿਲੀ ਵਾਰ ਕੱਲ੍ਹ ਪੰਜਾਬ ਆਏ ਤੇ ਕੱਲ੍ਹ ਸ਼੍ਰੀ ਅੰਮ੍ਰਿਤਸਰ ਵਿਖੇ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਸੀ। ਇਹਦੇ ਨਾਲ ਨਾਲ ਹੀ ਸ਼੍ਰੀ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਿਖੇ ਵੀ ਉਹ ਗਏ ਤੇ ਉੱਥੇ ਵੀ ਉਹਨਾਂ ਨੇ ਮੱਥਾ ਟੇਕਿਆ। ਔਰ ਅਟਾਰੀ ਵਾਹਗਾ ਬਾਰਡਰ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਨੇ ਜਿਹੜੇ ਮਨੀਸ਼ ਸਿਸੋਦੀਆ ਤੇ ਉੱਥੋਂ ਦੇ ਸਾਬਕਾ ਸਿੱਖਿਆ ਮੰਤਰੀ ਹੈ, ਉਹਨਾਂ ਨੇ ਜਵਾਨਾਂ ਦੀ ਪਰੇਡ ਵੀ ਵਾਹਗਾ ਬਾਰਡਰ ਤੇ ਦੇਖੀ। ਸੋ ਭਗਵੰਤ ਮਾਨ ਵੀ ਇਸ ਮੌਕੇ ਉਹਨਾਂ ਦੇ ਨਾਲ ਰਹੇ। ਔਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੱਲ੍ਹ ਭਗਵੰਤ ਮਾਨ ਨੇ ਇੱਕ ਵਾਰ ਫਿਰ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਜਾਣਬੁੱਝ ਕੇ aam aadmi ਪਾਰਟੀ ਦੇ ਲੀਡਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਤਾਂ ਕਿ aam aadmi ਪਾਰਟੀ ਨੂੰ ਤੋੜਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਇੰਨਾ ਲੰਮਾ ਸਮਾਂ ਅੰਦਰ ਰਹੇ, kejariwal ਸਾਹਿਬ ਅੰਦਰ ਨੇ ਤੇ ਜ਼ਮਾਨਤ ਤੇ ਆ ਜਾਣਗੇ ਜਲਦ। ਉਹ ਕਹਿੰਦੇ ਇਹ ਸਾਰੇ ਲੀਡਰਾਂ ਨੂੰ ਜੇਲ੍ਹ ਭੇਜਣ ਦੇ ਬਾਵਜੂਦ ਵੀ aam aadmi ਪਾਰਟੀ ਟੁੱਟੀ ਨਹੀਂ। ਵੈਸੇ ਦੇਖਿਆ ਜਾਵੇ ਤੇ ਭਗਵੰਤ ਮਾਨ ਹੋਣਾਂ ਦੀ ਇਸ ਗੱਲ ਦੇ ਵਿੱਚ ਵਜ਼ਨ ਹੈ ਕਿ aam aadmi ਪਾਰਟੀ ਟੁੱਟੀ ਨਹੀਂ। ਭਾਵੇਂ ਮਨੀਸ਼ ਸਿਸੋਦੀਆ, ਅਰਵਿੰਦ kejariwal ਜਾਂ ਹੋਰ ਵੱਡੇ ਲੀਡਰ ਜੇਲ੍ਹਾਂ ਦੇ ਵਿੱਚ ਗਏ ਤੇ ਹੈ, ਪਰ ਇਸ ਦੇ ਬਾਵਜੂਦ ਵੀ aam aadmi ਪਾਰਟੀ ਦੇ ਵਿੱਚ ਕੋਈ ਵੱਡੀ ਟੁੱਟ ਨਹੀਂ ਹੋਈ। ਕੋਈ ਇੱਕਾ ਦੁੱਕਾ ਸਧਾਰਨ ਲੀਡਰ ਇੱਧਰ ਉੱਧਰ ਗਏ ਹੋਣ ਤੇ ਉਹ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੁੰਦਾ ਹੈ। ਪਰ aam aadmi ਪਾਰਟੀ ਦਾ ਜਿਹੜਾ ਕਾਡਰ ਤੇ ਲੀਡਰ ਤੇ ਵਲੰਟੀਅਰ ਨੇ, ਉਹ ਬੜੇ ਕਮਿਟਡ ਨੇ ਔਰ ਉਹ ਆਪਣੇ ਉਦੇਸ਼ 'ਚ ਅੱਗੇ ਵਧ ਰਹੇ।
ਸੋ ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਪੂਰਾ ਅਪਡੇਟ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਅਗਲੇ ਪ੍ਰੋਗਰਾਮਾਂ ਦੇ ਵਿੱਚ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।